ਅੱਜ ਇੱਥੇ ਅੰਮ੍ਰਿਤਸਰ 'ਚ ਸ਼੍ਰੀ ਦੁਰਗਿਆਣਾ ਮੰਦਿਰ ਦੇ ਲਾਗੇ ਐਨਐਸਜੀ ਦੁਆਰਾ ਜਿਹੜੀ ਐਕਸਰਸਾਈਜ਼ ਆਪਣੀ ਕੀਤੀ ਜਾ ਰਹੀ ਹੈ, ਸੋ ਇਹ ਉਸੇ ਸੰਬੰਧ ਦੇ ਵਿੱਚ ਹੀ ਇੱਥੇ ਸਾਰੇ ਅਸੀਂ ਅ, ਇਕੱਠੇ ਜਿਹੜੇ ਹੋਏ ਹੋਏ ਹਾਂ। ਬਾਕੀ ਕੋਈ ਇਹੋ ਜਿਹੀ ਚੀਜ਼ ਅ, ਸਾਰਾ ਪੀਸਫੁਲ ਹੈ ਤੇ ਬੜੇ ਵਧੀਆ ਤਰੀਕੇ ਨਾਲ ਜਿਹੜਾ ਆਪਣਾ ਐਨਐਸਜੀ ਆਪਣੀ ਐਕਸਰਸਾਈਜ਼ ਨੂੰ ਅੰਜਾਮ ਦੇ ਰਹੀ ਹੈ। Thank you.
Sir, ਇੱਕ ਮੰਦਿਰ ਦੇ ਵਿੱਚ ਹੀ ਕਿਉਂ ਇੱਧਰ ਦੀ ਚੀਜ਼ ਚਲਾਈ ਗਈ ਜਿਹੜੀ?
ਨਹੀਂ, ਇਹ ਇਸ ਨੂੰ ਮੰਦਿਰ ਦੇ ਬਾਰੇ ਨਹੀਂ ਹੈ। ਮੰਦਿਰ ਦੇ ਬਾਹਰ-ਬਾਹਰ ਜਿਹੜੀ ਸਾਈਡ ਤੇ ਜਿਹੜੀ ਜਿਹੜੀ ਪੁਆਇੰਟ, ਜਿਹੜੇ ਇੰਪੋਰਟੈਂਟ ਪੁਆਇੰਟਸ ਹੁੰਦੇ, ਹਰ ਜਗ੍ਹਾ ਤੇ ਐਨਐਸਜੀ ਆਪਣੀ ਕਰਦੇ ਆ, ਪੂਰੇ ਇੰਡੀਆ ਦੇ ਵਿੱਚ ਹੀ ਇਹ ਕਰਦੇ ਨੇ, ਹਰ ਪੁਆਇੰਟਸ ਤੇ ਐਕਸਰਸਾਈਜ਼ ਕਰਦੇ ਨੇ।
ਸਰ, ਕੋਈ ਧਮਕੀ ਧਮਕੀ ਵਗੈਰਾ ਦੀ ਕੋਈ ਗੱਲਬਾਤ?
ਨਹੀਂ ਨਹੀਂ, ਇਹੋ ਜਿਹੀ ਕਿਸੇ ਤਰੀਕੇ ਦੀ ਅਫਵਾਹਾਂ ਤੋਂ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ, ਕਿਸੇ ਤਰੀਕੇ ਦੀ ਅਫਵਾਹ ਦੇ ਵਿੱਚ ਵਿਸ਼ਵਾਸ ਨਾ ਕਰੋ। ਇਹ ਇੱਕ ਨਾਰਮਲ ਰੂਟੀਨ 'ਚ ਐਕਸਰਸਾਈਜ਼ ਹੁੰਦੀਆਂ ਨੇ, ਪਹਿਲਾਂ ਵੀ ਹੁੰਦੀਆਂ ਨੇ ਤੇ ਅੱਜ ਵੀ ਉਸੇ ਚੀਜ਼ ਨੂੰ ਐਕਸਰਸਾਈਜ਼ ਹੋ ਰਹੀ ਹੈ ਤੇ ਇੱਕ ਜਗ੍ਹਾ ਤੇ ਅਲੱਗ-ਅਲੱਗ ਜਗ੍ਹਾ ਤੇ ਐਨਐਸਜੀ ਕਰ ਰਹੀ ਹੈ। ਸਿਰਫ ਇੱਥੇ ਮੰਦਿਰ ਦੇ ਲਾਗੇ ਨਹੀਂ, ਬਾਕੀ ਥਾਵਾਂ ਤੇ ਵੀ ਐਕਸਰਸਾਈਜ਼ ਹੋ ਰਹੀ ਹੈ।